ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਅੱਜ ਭਰਾਵੋ ਸੋਨੂੰ ਇੱਕ ਫੋਰਮੈਨ ਨਾਲ ਬਣਾਉਣੇ ਆ, ਜਿਹੜਾ ਕਾਫੀ ਤੀਹ ਪੈਂਤੀ ਸਾਲ ਹੋ ਗਏ ਲਗਭਗ ਮਸ਼ੀਨ ਚਲਾਉਂਦਾ। ਹੁਣ ਆਪਣੇ ਪਿੰਡ ਨਾ ਇੱਥੇ ਗੁਰਮੇਲ ਪੰਡਤ ਆ, ਉਹਦੀ ਮਸ਼ੀਨ ਤੇ ਹੁਣ ਵੀ ਹੋ ਗਏ ਮੈਨੂੰ ਲੱਗਦਾ ਛੇ ਸੱਤ ਸੀਜ਼ਨ ਹੋ ਗਏ। ਤੇ ਫੋਰਮੈਨ ਸਾਹਿਬ ਪੀ ਰਹੇ ਨੇ ਚਾਹ, ਤੇ ਬਾਈ ਨੂੰ ਪੁੱਛਦੇ ਆ ਵੀ ਕਿੰਨਾ ਕੁ ਟਾਈਮ ਹੋ ਗਿਆ ਬਾਈ ਮਸ਼ੀਨ ਚਲਾਉਂਦੇ ਨੂੰ ਤੁਹਾਨੂੰ। ਚਾਹ ਧਰਦੇ ਬਾਈ ਬਣ ਕੇ ਦੋ ਕੁ ਮਿੰਟ ਤੇ ਗੱਲਬਾਤ ਦੱਸ ਇਹਦੀ ਕੀ ਗੱਲਬਾਤ ਆ ਜਮਾ। ਕਿੰਨਾ ਟਾਈਮ ਹੋ ਗਿਆ ਬਾਈ ਮਸ਼ੀਨ ਚਲਾਉਂਦੇ ਨੂੰ?
ਹੋ ਗਏ ਬਈ ਪੈਂਤੀ ਕੁ ਸਾਲ, ਤੀਹ ਪੈਂਤੀ ਸਾਲ ਹੋ ਗਏ ਹੁਣ।
ਅੱਛਾ, ਕਦੋਂ ਸਟਾਰਟ ਕਿਹੜੀ ਮਸ਼ੀਨ ਤੋਂ ਕਰੀ ਸੀ ਚਲਾਉਣੀ ਤੁਸੀਂ, ਸਿੱਖੇ ਕਿਹੜੀ ਤੇ ਸੀ?
ਮੈਂ ਬਈ ਸਾਈਡ ਵਾਲੀ ਮਸ਼ੀਨ ਤੇ ਸਿੱਖਿਆ ਸੀਗਾ, ਨਾੜ ਗਿਆਰਾਂ ਟਰੈਕਟਰ ਵਾਲੀ ਤੇ।
ਉਹ ਜਦੋਂ ਨਾਟਕ ਰਾਂਝੇ ਥੱਲੇ ਹੁੰਦੇ ਸੀ।
ਹਾਂ ਹੂੰ ਉਦੋਂ ਬਾਅਦ ਫਿਰ ਉੱਤੇ ਟਰੈਕਟਰ ਵਾਲੀ ਆ ਗਈ, ਫਿਰ ਕਿ ਮੈਂ ਉੱਤੇ ਟਰੈਕਟਰ ਚੜ੍ਹਨ ਲੱਗ ਗਿਆ, ਫਿਰ ਉਹ ਵੀ ਬਹੁਤ ਟਾਈਮ ਚਲਾਈ।
ਅੱਛਾ, ਤੇ ਉਦੋਂ ਬਾਅਦ? ਅੱਛਾ, ਹਾਂ ਹਾਂ, ਅੱਛਾ ਅੱਛਾ
ਉਦੋਂ ਬਾਅਦ ਚ ਫਿਰ ਬਈ ਆ ਵੱਡੀ ਤੇ ਆ ਗਏ।
ਅੱਛਾ। ਇਹ ਤੇ ਕਿੰਨਾ ਟਾਈਮ ਹੋ ਗਿਆ ਵੱਡੀ ਮਸ਼ੀਨਾਂ ਤੇ ਬਾਈ?
ਇਹ ਤਾਂ ਹੋ ਗਏ ਹੋਣਗੇ ਮੈਨੂੰ ਲੱਗਦਾ ਅਠਾਰਾਂ ਸਤਾਰਾਂ ਸਾਲ।
ਅਠਾਰਾਂ ਸਤਾਰਾਂ ਸਾਲ ਇਹ ਤੇ ਹੋ ਗਏ।
ਹੂੰ ਉਹ ਆਪਾਂ ਬ- ਉੱਤੇ ਟਰੈਕਟਰ ਵਾਲੀ ਥੋੜ੍ਹਾ ਟਾਈਮ ਹੀ ਚਲਾਈ ਆ।
ਅੱਛਾ ਅੱਛਾ ਅੱਛਾ,
ਜਣੇ ਦੀ ਕਦੋਂ ਆਪਾਂ ਸਿੱਖੇ ਸੀਗੇ ਸਾਈਡ ਵਾਲੀ, ਉਹ ਬਹੁਤ ਟਾਈਮ ਚਲਾਈ ਬਈ।
ਹਾਂ। ਅੱਛਾ, ਪਹਿਲਾਂ ਉਹ ਹੁੰਦੀਆਂ ਸੀ ਹਨਾ, ਝੋਨੇ ਵੀ ਘੱਟ ਘੁੱਟ ਸੀ।
ਹਾਂ, ਪਹਿਲਾਂ ਉਹੀ ਹੁੰਦੀਆਂ ਸੀ ਆਪਣੇ ਏਰੀਏ 'ਚ ਤਾਂ, ਇਹ ਵੱਡੀਆਂ ਤਾਂ ਹੈ ਹੀ ਨਹੀਂ ਸੀ ਉਦੋਂ।
ਅੱਛਾ, ਉਦੋਂ ਝੋਨੇ ਝਾਨੇ ਘੱਟ ਸੀ ਕਿ ਕੀ ਕਾਰਨ ਸੀ?
ਨਹੀਂ, ਝੋਨੇ ਤਾਂ ਉਦੋਂ ਘੱਟ ਸੀਗੇ ਅਤੇ ਕਣਕਾਂ ਵੀ ਬਾਈ ਹੱਥੀਂ ਬਹੁਤ ਵੱਢਦੇ ਸੀਗੇ।
ਹਾਂ, ਅੱਛਾ
ਕਣਕ ਵੀ ਜਣੀ ਦੀ ਊਂ ਸੀਜ਼ਨ ਵਧੀਆ ਲੱਗਦੇ ਸੀ ਹੁਣ ਨੂੰ,
ਅੱਛਾ, ਹੁਣ ਮਸ਼ੀਨਰੀ ਜ਼ਿਆਦਾ ਹੋ ਗਈ ਨਾ ਹਨਾ।
ਹੁਣ ਜ਼ਿਆਦੇ ਹੋ ਗਈਆਂ, ਹੁਣ ਤਾਂ ਘਰ ਘਰ ਖੜੀਆਂ ਯਾਰ।
ਅੱਛਾ ਅੱਛਾ, ਤੇ ਇਹ ਮਸ਼ੀਨ ਤੇ ਕਿੰਨਾ ਟਾਈਮ ਹੋ ਗਿਆ, ਕੈ ਸੀਜ਼ਨ ਹੋ ਗਏ ਤੈਨੂੰ ਬਈ ਬਾਦਰੇ
ਹੂੰ ਇਹ ਤੇ ਮੈਨੂੰ ਲੱਗ ਗਿਆ ਹੋ ਗਏ ਹੋਣਗੇ ਸੱਤ ਅੱਠ ਸੀਜ਼ਨ ਯਾਰ ਮੈਨੂੰ।
ਇਹਨਾਂ ਕੋਲ ਹੀ?
ਹਾਂ,
ਅੱਛਾ, ਤੇ ਇਹਦੇ ਵਿੱਚ ਕਿ ਦਾਣੇ ਦੂਣੇ ਜੇ ਮਾਰ ਲੱਗ ਜਾਂਦੀਆਂ ਨੇ ਉਹ?
ਆਏ ਯਾਰ ਦਾਣੇ ਤਾਂ ਕਿਵੇਂ ਮਾਰੂ ਆ, ਸਾਡੇ ਕੋਲੇ ਗਿਆਰਾਂ ਮਾਡਲ ਮਸ਼ੀਨ ਆ।
ਇਹ ਗਿਆਰਾਂ ਮਾਡਲ ਆ ਗਈ?
ਹਾਂ, ਕਰਤਾਰ।
ਕਿਹੜੀ ਹੈ, ਕਰਤਾਰ ਆ ਗਈ? ਆਹ ਖੜੀ ਹੈ ਭਰਾਵੋ, ਗਿਆਰਾਂ ਮਾਡਲ ਮਸ਼ੀਨ ਹੈ ਕਰਤਾਰ। ਤੇ ਬਾਈ ਕਹਿੰਦਾ ਜਦੋਂ ਚੰਗੀ ਤਰ੍ਹਾਂ ਹੱਥ ਫੇਰਿਆ ਹੋਵੇ ਦਾਣੇ ਮਾਰ ਜੂਗਾ। ਹਾਂ ਇਹ।
ਹਾਂ ਬਾਈ, ਨਵੀਆਂ ਨਵੀਆਂ ਮਸ਼ੀਨਾਂ ਬ੍ਰੇਕ ਡਾਊਨ ਦੇ ਜਾਂਦੀਆਂ, ਪਰ ਆਪਣੀ ਤਿਆਰ ਕਰੀ ਵੀ ਬ੍ਰੇਕ ਡਾਊਨ ਨਹੀਂ ਦਿੰਦੀ, ਸਾਰਾ ਦਿਨ ਨੱਚਦੀ ਤੁਰੀ ਫਿਰਦੀ ਆ।
ਅੱਛਾ, ਇਹ ਬਾਈ ਫੋਰ ਬਾਈ ਫਿਰ ਇਹ ਤਜਰਬਾ ਤਾਂ ਤਜਰਬਾ ਹੀ ਹੈ ਹਨਾ।
ਤਜਰਬੇ ਨਾਲ ਹੀ ਆ, ਹੋਰ ਗਿਆਰਾਂ ਮਾਡਲ ਮਸ਼ੀਨ ਤਾਂ ਭੈਣ ਨਹੀਂ ਜਮਾਂ ਬੁੜੀ ਹੋ ਜਾਂਦੀ ਆ। ਹੂੰ
ਹਾਂ ਹਾਂ, ਬਾਕੀ ਸੀਜ਼ਨ ਦੋ ਲਾ ਕੇ।
ਹਾਂ,
ਹੂੰ, ਇਹ ਸੀਜ਼ਨ ਹੁਣ ਤੁਸੀਂ ਇੱਥੇ ਹੀ ਲਾਉਣੇ ਕਿ ਹੋਰ ਬਾਹਰ ਬੂਰ ਵੀ ਪਾ ਦਿੰਦੇ ਫਿਰ?
ਪਹਿਲਾਂ ਤਾਂ ਜਾਂਦੇ ਸੀ ਯਾਰ ਬਾਹਰ ਬੂਰ, ਹੁਣ ਆਹ ਦੋ ਸੀਜ਼ਨ ਹੁਣ ਹੁਣ ਇੱਥੇ ਹੀ ਲਾਉਣੇ ਆ ਪਿੰਡ।
ਹੂੰ, ਕੀ ਕਾਰਨ ਹੁਣ ਫਿਰ?
ਹੁਣ ਬਈ ਉੱਧਰ ਮਸ਼ੀਨਾਂ ਵੱਧ ਹੋ ਗਈਆਂ ਯਾਰ, ਉੱਧਰ ਸੀਜ਼ਨ ਤੈਨੂੰ ਪਤਾ ਮੰਦੇ ਹੋ ਗਏ।
ਅੱਛਾ ਅੱਛਾ ਅੱਛਾ, ਇਹਦਾ ਕਰਕੇ ਵੀ ਹੁਣ ਇੱਥੇ ਪਿੰਡ ਪਿੰਡ ਹੀ ਚਲਾਉਣੇ ਬਸ।
ਹਾਂ, ਪਿੰਡ ਪਿੰਡ ਹੀ ਚਲਾਉਂਦੇ ਹੁਣ।
ਉਹ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਇਹਦੀ?
ਨਾ ਨਾ, ਤੇਰੇ ਸਾਹਮਣੇ ਸਾਰਾ ਦਿਨ ਚੱਲਦੀ ਰਹਿੰਦੀ ਆ, ਕਿਤੇ ਅਸੀਂ ਤਾਂ ਚਾਬੀ ਨਹੀਂ ਚੱਕਦੇ।
ਅੱਛਾ, ਵੀ ਕੰਮ ਹੀ ਪਹਿਲਾਂ ਇੰਨਾ ਕੁ ਕਰ ਦਿੰਦੇ ਹੋ।
ਹਾਂ, ਬਸ ਤਿਆਰ ਹੀ ਯਾਰ ਉਦੋਂ ਠੰਡੇ ਮੱਤੇ ਨਾਲ ਕਰਦੇ ਆ ਕੰਮ ਧੰਦਾ।
ਅੱਛਾ,
ਹੂੰ ਮੁੜ ਕੇ ਫਿਰ ਲੋੜ ਨਹੀਂ ਪੈਂਦੀ, ਨਹੀਂ ਫਿਰ ਮੱਥਾ ਬਾਣਾ ਚ ਮਾਰਨ ਦਾ ਕੀ ਫਾਇਦਾ ਬਈ, ਕਦੋਂ ਆਪਾਂ ਚਲਮਾ ਕੰਮ ਕਰਾਂਗੇ।
ਮੇਨ ਬਾਈ ਜਿਵੇਂ ਹੁਣ ਸੀਜ਼ਨ ਸ਼ੁਰੂ ਕਰਨਾ ਹੁਣ ਝੋਨੇ ਦਾ, ਮੇਨ ਕੀ ਚੀਜ਼ਾਂ ਨੇ ਇਹਦੀਆਂ ਬਦਲਣ ਵਿੱਚ ਵਾਸਤੇ, ਕਿਹੜੀ ਕਿਹੜੀ ਦਾ ਵੱਧ ਖਿਆਲ ਰੱਖਣਾ ਪੈਂਦਾ ਆਪਾਂ ਨੂੰ?
ਖਿਆਲ ਤਾਂ ਯਾਰ ਇੱਕ ਤਾਂ ਕਿਵੇਂ ਚੈਂਜਰ ਆ ਤੇ ਜਾਂ ਕਿਵੇਂ ਗੇਅਰ ਗੂਰ ਆ, ਉਹੋ ਜਿਹਾ ਦੇਖਣਾ ਪੈਂਦਾ।
ਅੱਛਾ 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 ਅੱਛਾ, ਤੇ ਆ ਬੈਰਿੰਗਾਂ ਬੂਰਿੰਗਾਂ ਦਾ ਕੋਈ ਤਾਂ ਆਮ ਗੱਲ ਹੀ ਹੈ ਲੋਕ।
ਹਾਂ, ਤੇ ਬਾਕੀ ਬਾਰੀਆਂ ਬੂਰੀਆਂ ਤਾਂ ਯਾਰ ਜੇ ਹੁਣ ਕੋਈ ਕਈ ਵਾਰੀ ਗਰੀਸ ਗਰੂਸ ਨਹੀਂ ਆਉਂਦਾ, ਇੱਕ ਅੱਧਾ ਦਿਨ ਚੱਲ ਜਾਂਦਾ, ਦੂਜੇ ਦਿਨ ਟੁੱਟ ਗਿਆ, ਤੁਰਿਆ ਜਾਂਦਾ, ਪਾ ਲੈਂਦਾ ਬੰਦਾ, ਇਹ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ।
ਅੱਛਾ, ਮੇਨ ਚੇਂਜਰ ਦੀ ਆ ਗਈ ਤੇ ਇੱਕ ਬ੍ਰੇਕਾਂ ਬਰੂਕਾਂ ਗੇਅਰ ਦੀ ਆ ਗਈ।
ਆ ਗੇਅਰ ਗੱਪੇ ਦੀਆਂ, ਹਾਂ, ਤੇ ਜਾਂ ਕਿਵੇਂ ਕਲੱਚ ਪਲੇਟ ਆ ਉਹਦੀ।
ਅੱਛਾ, ਠੀਕ ਆ ਬਾਈ। ਇਹ ਬਾਈ ਨੂੰ ਬਹੁਤ ਲੰਮਾ ਤਜਰਬਾ, ਬਾਈ ਕਹਿੰਦਾ ਯਾਰ ਚੌਦਾਂ ਮਾਡਲ ਮਸ਼ੀਨ ਆ। ਬਾਕੀ ਬਾਈ ਬਾਡੀ ਗਿਆਰਾਂ ਮਾਡਲ ਮਸ਼ੀਨ ਆ।
ਗਿਆਰਾਂ ਮਾਡਲ ਆ।
ਬਾਕੀ ਤੁਸੀਂ ਬਾਡੀ ਵੀ ਦੇਖਿਓ ਆ। ਮੈਨੂੰ ਵੀ ਲਗਾਤਾਰ ਹੋ ਗਿਆ ਅੱਠ ਨੌਂ ਸਾਲ ਤਾਂ ਮੈਨੂੰ ਹੋ ਗਏ ਵਢਾਉਂਦੇ ਨੂੰ ਝੋਨਾ, ਤੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ। ਜਿਵੇਂ ਆਪਾਂ ਦੇਖਦੇ ਹਾਂ ਨਾ ਮੱਕੀ ਵਾਲੇ ਵੱਢਾਂ ਦੇ ਵਿੱਚ, ਜਦੋਂ ਮੱਕੀ ਬੀਜਦੇ ਆਂਗੇ ਬੈੱਡਾਂ ਤੇ ਝੋਨਾ ਬਹੁਤ ਹਰਾ ਹੋ ਜਾਂਦਾ ਯਾਰ, ਹਨਾ। ਆਪਣੇ ਅੱਜ ਤੱਕ ਯਾਰ ਇੱਕ ਬੂਝਾ ਵੀ ਨਹੀਂ ਹੋਇਆ ਮਾਲਕ ਦੀ ਕਿਰਪਾ ਦੇ ਨਾਲ। ਬਾਕੀ ਸਿਰੇ ਡਰਾਈਵਰੀ ਇੰਨਾ ਇੱਕ ਤਜਰਬੇਕਾਰ ਰੱਖਦੇ ਆ ਬੰਦੇ ਇਹ, ਹਨਾ, ਤੇ ਪੂਰਾ ਚੋਟੀ ਦਾ ਡਰਾਈਵਰ ਰੱਖਦੇ ਆ। ਬਾਕੀ ਮਸ਼ੀਨ ਦਾ ਕੰਮ ਕੰਮ ਕਰਨ ਲੱਗੇ ਵੀ ਘੋਲ ਨਹੀਂ ਵਰਤ ਕਰਦੇ। ਤੇ ਆਹ ਮੇਰੇ ਨਾਲ ਹੁੰਦਾ, ਤੁਹਾਨੂੰ ਪਤਾ ਹੀ ਹੈ ਯਾਰ ਆਪਣਾ ਵਿਸਾਖਾ, ਇਹਦਾ ਕੋਲ ਹੀ ਰਹਿੰਦਾ। ਚਾਹ ਦਾ ਬਾਟਾ ਭਰ ਲਿਆ ਯਾਰ ਨੇ ਆਪਣੇ ਨੇ। ਤੇ ਵੀਡੀਓ ਨੂੰ ਬਾਈ ਬਣ ਕੇ ਕਰਦੇ ਵੱਧ ਤੋਂ ਵੱਧ ਸ਼ੇਅਰ ਆ। ਉਹ ਬੈਠਾ ਮੁੰਡਾ ਜਸ਼ਨ ਪੰਡਤ, ਇਹ ਵੀ ਹੁਣ ਹੱਥ ਜਿਹਾ ਖੋਲਤਾ ਹਨਾ ਬਾਈ ਐਤਕੀ ਇਹਦਾ।
ਹਾਂ ਹਾਂ ਹਾਂ, ਲੱਗ ਗਿਆ ਚਲਾਉਣ ਵੈਸੇ ਵਧੀਆ।
ਚਲਾਉਂਦਾ ਵਧੀਆ ਪੂਰੀ, ਚੌੜ ਤਾਂ ਨਹੀਂ ਕਰਦਾ?
ਹਾਂ, ਵਧੀਆ ਚਲਾਉਣ। ਨਹੀਂ ਨਹੀਂ ਨਹੀਂ, ਆਏ ਤਾਂ ਮੁੰਡਾ ਬਹੁਤ ਸਿਆਣਾ ਹੈ।
ਹਾਂ, ਸਿਆਣਾ ਮੁੰਡਾ ਕਹਿੰਦੇ ਵੀ ਉਹ ਬੈਠਾ ਹੁਣ। ਮਾਲਕ ਤਰੱਕੀਆਂ ਬਖਸ਼ੇ ਮੁੰਡੇ ਨੂੰ ਵੀ।
ਆਈਡੀ ਦਿਖਾ ਦੇ ਆਪਣੀ, ਆਈਡੀ ਆਈਡੀ ਦਿਖਾ ਦੇ ਆਪਣੀ।
ਧੰਨਵਾਦ।